ਸੁਨੀਲ ਗੋਗਨਾ, ਤੁਸੀਂ ਦੇਖਿਆ ਕਿ ਅਯੋਧਿਆ ਦੇ ਵਿੱਚ ਜਿਹੜਾ ਕਿ ਅੱਜ ਰਾਮਚੰਦਰ ਮਹਾਰਾਜ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ, ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਾ ਕੇ ਉਦਘਾਟਨ ਕੀਤਾ। ਵੱਡੇ ਵੱਡੇ ਲੀਡਰ ਆਏ ਔਰ ਭਾਰਤ ਦੇ ਵਿੱਚ ਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੰਗਰ ਲੱਗੇ। ਅਸੀਂ ਇਸ ਵੇਲੇ ਕਪੂਰਥਲਾ ਤੋਂ ਮੌਜੂਦ ਨੇ। ਕਹਿੰਦੇ ਇੱਕ ਰਾਜਾ ਦਸ਼ਰਥ ਦੇ ਬੇਟੇ ਰਾਮਚੰਦਰ ਜੀ, ਉਹਨਾਂ ਨੇ ਚੌਦਾਂ ਵਰਸ਼ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸੀ। ਉਸ ਦਿਨ ਪੂਰੇ ਭਾਰਤ ਵਿੱਚ ਕੀ ਦੀਪਾਵਲੀ ਦਾ ਤਿਉਹਾਰ ਦੀਵੇ ਜਗਾਏ। ਅੱਜ ਉਹ ਪੰਜ ਸੌ ਸਾਲ ਬਾਅਦ ਇੱਕ ਹਿਸਟਰੀ ਦੇ ਵਿੱਚ ਇੱਕ ਨਾਮ ਹੋਏਗਾ ਮੋਦੀ ਸਾਹਿਬ ਦਾ ਕਿ ਜਿਹੜਾ ਕਿ ਉਹਨਾਂ ਨੇ ਉੱਥੇ ਅਯੋਧਿਆ ਦੇ ਵਿੱਚ ਰਾਮਚੰਦਰ ਜੀ ਮਹਾਰਾਜ ਦੀ ਮੂਰਤੀ ਸਥਾਪਨਾ। ਅਸੀਂ ਇਸ ਵੇਲੇ ਕਪੂਰਥਲਾ ਦੇ ਵਿੱਚ ਮੰਦਿਰ ਦੇ ਵਿੱਚ ਦੇਖੋ, ਮੋਦੀ ਸਾਹਿਬ ਨੇ ਕਿਹਾ ਸੀ ਕਿ ਹਰ ਘਰ ਦੇ ਵਿੱਚ ਦੀਵੇ ਜਗਾਏ ਜਾਣ ਔਰ ਦੇਖੋ ਲਾਈਟਿੰਗ ਸਾਰੀ ਹੋਈ ਹੋਈ ਹੈ, ਕਿੰਨਾ ਵਧੀਆ ਇਹ ਮੰਦਿਰ ਆ ਰਾਮਚੰਦਰ। ਸਾਡੇ ਨਾਲ ਇਸ ਵੇਲੇ ਸਾਡੇ ਜਿਹੜੀ ਕਿ ਕੁਛ ਇਹ ਸਾਰੀਆਂ ਲੀਡਰ ਕਹਿੰਦੇ ਹੁੰਦੇ ਆਪਸ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ। ਸਾਰੇ ਜਿਹੜੇ ਕਿ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰਿਆਂ ਦੇ ਇੱਛਾ ਅਨੁਸਾਰ ਇਹ ਲੰਗਰ ਲਗਾਏ ਗਏ, ਸਭ ਕੁਛ। ਸਾਡੇ ਨਾਲ ਕੁਛ ਲੀਡਰ ਸਾਹਿਬਾਨ ਵੀ ਅਸੀਂ ਗੱਲ ਇਹ ਪਹਿਲਾਂ ਤਾਂ ਸਵਾਗਤ ਹੈ ਜੀ ਸਕਾਈ ਨਿਊਜ਼ ਪੰਜਾਬ।
ਪਹਿਲਾਂ ਸਕਾਈ ਨਿਊਜ਼ ਦੇ ਸਰੋਤਾਂ ਨੂੰ ਜੈ ਸ਼੍ਰੀ ਰਾਮ, ਬਹੁਤ ਬਹੁਤ ਮੁਬਾਰਕਾਂ ਅੱਜ ਪਾਵਨ ਇਸ ਪਰਵ ਤੇ।
ਪੰਜ ਸੌ ਸਾਲ ਬਾਅਦ ਜਿਹੜੀ ਕਿ ਇੱਕ ਮਨੋਕਾਮਨਾ ਪੂਰੀ ਹੋਈ ਹੈ, ਅਯੋਧਿਆ ਦੇ ਵਿੱਚ ਮੋਦੀ ਸਾਹਿਬ ਨੇ ਮਹੂਰਤ ਕੀਤਾ, ਕੀ ਕਹੋਗੇ?
ਦੇਖੋ ਜੀ, ਬਿਲਕੁਲ ਸਹੀ ਗੱਲ ਆ, ਪੰਜ ਸੌ ਸਾਲ ਬਾਅਦ ਸਾਰੇ ਹਿੰਦੂਆਂ ਦੀ ਕਾਮਨਾ ਪੂਰਨ ਹੋਈ। ਜਿੰਨੇ ਵੀ ਸਨਾਤਨੀ ਭਰਾ ਸੀਗੇ, ਸਨਾਤਨ ਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰੇ ਆ ਜਾਂਦੇ ਆ। ਸਨਾਤਨ ਕੋਈ ਧਰਮ ਨਹੀਂ, ਸਨਾਤਨ ਜੀਣ ਦੀ ਇੱਕ ਸ਼ੈਲੀ ਆ ਜਿਹਦੇ ਵਿੱਚ ਸਾਰੇ ਰਿਸ਼ਤਿਆਂ ਦੀ ਰਿਸਪੈਕਟ ਕਰਨਾ ਸਿਖਾਇਆ ਜਾਂਦਾ ਤੇ ਮਰਿਆਦਾ ਵਿੱਚ ਰਹਿਣਾ ਸਿਖਾਇਆ ਜਾਂਦਾ। ਪ੍ਰਭੂ ਰਾਮ ਨੇ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਕੀਤੇ ਤੇ ਉਹਨਾਂ ਦੀ ਆਨ ਦੇ ਵਿੱਚ ਸਾਨੂੰ ਇਹ ਖੁਸ਼ੀ ਆ ਕਿ ਅਸੀਂ ਵੀ ਉਸੇ ਮਰਿਆਦਾ ਦੇ ਰਾਹ ਦੇ ਵਿੱਚ ਚੱਲ ਸਕੀਏ।
ਸਾਡੇ ਨਾਲ ਇਹ ਆਮ ਆਦਮੀ ਪਾਰਟੀ ਤੋਂ ਜਿਹੜੇ ਕਿ ਹਲਕਾ ਇੰਚਾਰਜ ਮੈਡਮ ਮੰਜੂ ਰਾਣੀ ਇਹਨਾਂ, ਮੈਡਮ ਇਹ ਕੀ ਕਹਿਣਾ ਚਾਹੋਗੇ, ਅੱਜ ਪੰਜ ਸੌ ਸਾਲ ਬਾਅਦ ਜਿਹੜੀ ਕਿ ਇੱਕ ਸਾਰਿਆਂ ਦੀ ਮਨੋ ਇੱਛਾ ਪੂਰੀ ਹੋਈ ਹੈ ਕਿ ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਾ ਕੇ ਉਦਘਾਟਨ ਕੀਤਾ?
ਮੈਂ ਤਾਂ ਸਭ ਤੋਂ ਪਹਿਲਾਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਕਪੂਰਥਲੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਵਾਂਗੀ, ਕਿਉਂਕਿ ਇਹ ਜਿਹੜਾ ਅੱਜ ਦਾ ਦਿਨ ਹੈ, ਇਹ ਈਸ਼ਵਰ ਦੇ ਨਾਲ, ਪਰਮਾਤਮਾ ਦੇ ਨਾਲ ਰਿਲੇਟਡ ਦਿਨ ਹੈਗਾ ਵਾ। ਪਰਮਾਤਮਾ ਸਮੇਂ ਸਮੇਂ ਤੇ ਧਰਤੀ ਤੇ ਆਇਆ, ਕਦੀ ਕ੍ਰਿਸ਼ਨ ਬਣ ਕੇ, ਕਦੀ ਰਾਮ ਬਣ ਕੇ, ਕਦੀ ਗੁਰੂ ਨਾਨਕ ਦੇਵ ਜੀ ਬਣ ਕੇ, ਕਦੀ ਗੁਰੂ ਗੋਬਿੰਦ ਸਿੰਘ ਜੀ ਬਣ ਕੇ। ਉਹ ਜਿਹੜੀ ਸੁਪਰ ਨੈਚੁਰਲ ਪਾਵਰ ਹੈ, ਜਿਹੜੀ ਇਸ ਸ੍ਰਿਸ਼ਟੀ ਨੂੰ ਚਲਾ ਰਹੀ ਹੈਗੀ ਆ, ਉਹ ਉਹਨਾਂ ਦੇ ਆਉਣ ਤੇ ਅੱਜ ਪੰਜ ਸੌ ਸਾਲ ਬਾਅਦ ਉਹ ਮੰਦਿਰ ਸਾਡਾ ਕੰਪਲੀਟ ਹੋਇਆ, ਜਿੱਥੇ ਅਯੋਧਿਆ 'ਚ ਭਗਵਾਨ ਰਾਮ ਨੇ ਜਨਮ ਲਿੱਤਾ ਸੀਗਾ। ਤੇ ਇਸ ਕਰਕੇ ਮੈਂ ਇਹੀ ਕਵਾਂਗੀ ਕਿ ਸਾਨੂੰ ਭਗਵਾਨ ਰਾਮ ਦਾ ਦਿਨ ਸਭ ਨੂੰ ਰਲ ਕੇ, ਇਹਦੇ 'ਚ ਧਰਮ ਨਹੀਂ ਕੋਈ, ਕੋਈ ਪਾਰਟੀਜ਼ਮ ਨਹੀਂ, ਕੋਈ ਪੋਲੀਟਿਕਸ ਨਹੀਂ ਹੈਗੀ, ਸਾਨੂੰ ਸਭ ਨਾਲ ਰਲ ਕੇ ਖੁਸ਼ੀਆਂ ਨਾਲ ਮਨਾਉਣਾ ਚਾਹੀਦਾ।
ਤੁਹਾਨੂੰ ਇਹ ਜਿਹੜਾ ਕਿ ਕਿੰਨੀ ਕੁ ਖੁਸ਼ੀ ਹੈਗੀ ਹੈ?
ਦੇਖੋ, ਮੈਂ ਤਾਂ ਭਗਵਾਨ ਰਾਮ ਨੂੰ ਬਹੁਤ ਮੰਨਦੀ ਹਾਂ। ਮੇਰੇ ਲਈ ਉਹਨਾਂ ਦੀ, ਕਿਉਂਕਿ ਧਰਤੀ ਤੇ ਜਨਮ ਵੀ ਉਹਨਾਂ ਨੇ ਦਿੱਤਾ ਵਾ ਔਰ ਸੰਸਾਰ 'ਚੋਂ ਵੀ ਉਹਨਾਂ ਨੇ ਲੈ ਕੇ ਜਾਣਾ ਵਾ। ਉਹਨਾਂ ਦੀ ਸ਼ਰਨ 'ਚ ਹੀ ਰਹਿ ਕੇ ਅਸੀਂ ਜ਼ਿੰਦਗੀ ਜੀਣੀ ਹੈਗੀ ਆ, ਤੇ ਇਸ ਕਰਕੇ ਬਹੁਤ ਖੁਸ਼ੀ ਆ ਮੈਨੂੰ ਤਾਂ।
ਭਗਵਾਨ ਰਾਮ ਨੇ ਜਨਮ ਦਿੱਤਾ, ਇਸ ਸ੍ਰਿਸ਼ਟੀ ਤੋਂ ਭਗਵਾਨ ਰਾਮ ਨੇ ਲੈ ਕੇ ਜਾਣਾ। ਦੂਸਰੇ ਪਾਸੇ ਦੇਖਿਆ ਜਾਵੇ ਤੁਹਾਡੇ ਜਿਹੜੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਆ, ਕਿ ਉਹਨਾਂ ਨੇ ਆਪਣੀ ਜਿਹੜੇ ਕਿ ਉੱਥੇ ਵੱਖਰਾ ਮਨਾਈ ਜੋ।
ਦੇਖੋ, ਅੱਜ ਮੈਂ ਐਜ਼ ਏ ਸ਼ਰਧਾਲੂ ਆਈ ਹਾਂ, ਨਾ ਕਿ ਐਜ਼ ਏ ਪੋਲੀਟੀਕਲ ਪਾਰਟੀ ਆਈ ਹਾਂ। ਇਸ ਕਰਕੇ ਇਸ ਚੀਜ਼ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ।
ਮੈਡਮ, ਸੈਂਟਰ ਸਰਕਾਰ ਨੇ ਦੇਖੋ, ਪ੍ਰਾਈਮ ਮਿਨਿਸਟਰ ਸਾਹਿਬ ਨੇ ਸਾਰੇ ਪਾਸੇ ਛੁੱਟੀ ਕੀਤੀ, ਕਿ ਭਗਵੰਤ ਮਾਨ ਸਾਹਿਬ ਛੁੱਟੀ ਨਹੀਂ ਕਰ ਸਕਦੇ ਸੀ ਪੰਜਾਬ ਦੇ ਵਿੱਚ?
ਦੇਖੋ, ਆਨਰੇਬਲ ਸਾਡੇ ਸੀਐਮ ਭਗਵੰਤ ਮਾਨ ਜੀ ਦੇ ਡਿਸੀਜਨ ਤੇ ਵੀ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ।
ਸੋ ਸਾਡੇ ਨਾਲ ਜਿਹੜੇ ਕਿ ਸ਼- ਇਹ ਐਸ ਸ਼ਰਾਬ ਠੇਕੇਦਾਰ ਰਮਨ ਕੁਮਾਰ ਜੀ ਵੀ। ਰਮਨ ਜੀ, ਇਹ ਕੀ ਕਹਿਣਾ ਚਾਹੋਗੇ, ਪੰਜ ਸੌ ਸਾਲ ਬਾਅਦ ਜਿਹੜੀ ਕਿ ਮਰਿਆਦਾ ਪੂਰੀ ਹੋਈ ਆ ਰਾਮਚੰਦਰ ਜੀ ਮਹਾਰਾਜ ਦੀ, ਕੀ ਕਹੋਗੇ?
ਪਹਿਲਾਂ ਤਾਂ ਸਕਾਈ ਪੰਜਾਬ ਨਿਊਜ਼ ਚੈਨਲ ਤੁਹਾਨੂੰ ਬਹੁਤ ਬਹੁਤ ਅੱਜ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਦੇ ਵਧਾਈਆਂ ਔਰ ਜੈ ਸ਼੍ਰੀ ਰਾਮ। ਔਰ ਮੈਂ ਇਹੀ ਕਹਿਣਾ ਚਾਹਾਂਗਾ ਜੀ ਕਿ ਜੋ ਅੱਜ ਇਸ ਇੰਨੇ ਵੱਡੇ ਦਿਨ ਦੀ ਲੋਕਾਂ ਨੂੰ ਉਡੀਕ ਸੀ, ਇੰਨਾ ਕੁਛ ਹੋਇਆ, ਇੰਨੀਆਂ ਕੁਰਬਾਨੀਆਂ, ਇੰਨਾ ਕੁਛ ਹੋਇਆ, ਸਿਆਸਤਾਂ ਚੱਲੀਆਂ, ਬੜਾ ਕੁਛ ਹੋਇਆ, ਪਰ ਅੱਜ ਜੋ ਸੱਚਾਈ ਸੀ ਉਹ ਸੱਚਾਈ ਨੇ ਆਪਣੇ ਆਪ ਨੂੰ ਸਮਾਜ ਦੇ ਵਿੱਚ ਫਿਰ ਕਾਇਮ ਕਰਕੇ ਔਰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਨੇ ਆਪਣੇ ਜੋ ਅੱਜ ਅਯੋਧਿਆ ਵਿੱਚ ਪ੍ਰਤਾਨ ਪ੍ਰਾਣ ਪ੍ਰਤਿਸ਼ਠਾ ਹੋਈ ਆ, ਔਰ ਉਹਦੀਆਂ ਪੂਰੇ ਸਮਾਜ, ਪੂਰੇ ਵਰਲਡ, ਇੱਕ ਇੱਕ ਘਰ ਪਰਿਵਾਰ ਨੂੰ ਤਹਿ ਦਿਲੋਂ ਤਹਿ ਦਿਲੋਂ ਮੁਬਾਰਕਾਂ। ਔਰ ਪ੍ਰਭੂ ਰਾਮ ਜੀ ਆਪਣਾ ਆਸ਼ੀਰਵਾਦ ਔਰ ਆਪਣੀ ਕਿਰਪਾ ਔਰ ਸਭ ਦੇ ਘਰ 'ਚ ਖੁਸ਼ੀਆਂ ਖੇੜੇ ਐਦਾਂ ਹੀ ਬਣਾਈ ਰੱਖਣ। ਔਰ ਜੋ ਅੱਜ ਦਿਨ ਇਹ ਮਿਲਿਆ, ਇਹ ਆਜ਼ਾਦੀਆਂ ਤੋਂ ਵੀ ਵੱਡਾ ਦਿਨ ਅੱਜ।
ਇਹਨੂੰ ਕਿਸ ਤਰ੍ਹਾਂ ਮੰਨਦੇ ਹੋ ਕਿ ਅਯੋਧਿਆ ਤੋਂ ਰਾਮਚੰਦਰ ਜੀ ਚੌਦਾਂ ਸਾਲ ਬਾਅਦ ਬਨਵਾਸ ਕੇ ਉਸ ਦਿਨ ਘਰ ਘਰ ਦ- ਇਹ ਦੀਵਾਲੀ ਹੋਈ ਸੀ, ਲੋਕਾਂ ਨੇ ਦੀਵੇ ਜ- ਅੱਜ ਦਾ ਜਿਹੜਾ ਦਿਨ ਆ ਪੰਜ ਸੌ ਸਾਲ ਬਾਅਦ ਜਿਹੜਾ ਕਿ ਰਾਮਚੰਦਰ ਜੀ ਮਹਾਰਾਜ ਨੇ ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉੱਥੇ ਮੂਰਤੀ ਸਥਾਪਨਾ ਕੀਤੀ, ਇਸ ਦਿਨ ਨੂੰ ਕਿੱਦਾਂ ਦਾ ਦਿਨ ਮੰਨਦੇ?
ਤੁਸੀਂ ਫਰਕ ਆਪ ਹੀ ਦੇਖ ਲਓ ਜੀ, ਇੱਕ ਚੌਦਾਂ ਸਾਲ ਬਾਅਦ ਆਏ ਸੀ ਤੇ ਇੱਕ ਪੰਜ ਸੌ ਸਾਲ ਬਾਅਦ ਆਏ, ਤੇ ਉਹਦੇ 'ਚ ਚੌਦਾਂ ਸਾਲ ਦੇ ਵਿੱਚ ਕੀ ਲੋਕਾਂ ਵਿੱਚ ਚਾਅ ਤੇ ਉਤਸ਼ਾਹ ਸੀ ਤੇ ਪੰਜ ਸੌ ਸਾਲ ਦਾ ਚਾਅ ਉਤਸ਼ਾਹ ਕੀ ਬਣੇਗਾ, ਉਹ ਤੁਸੀਂ ਆਪ ਹੀ ਕਿਹਾ ਕਰ ਲਓ। ਮੇਰੇ ਕੋਲ ਸ਼ਬਦਾਂ ਦੇ ਵਿੱਚ ਨਾ ਮੈਂ ਬਿਆਨ ਕਰ ਸਕਦਾ ਜੋ ਖੁਸ਼ੀ ਉੱਪਰੋਂ ਨਹੀਂ ਅੰਦਰੋਂ, ਔਰ ਇੱਕ ਇੱਕ ਪ੍ਰਾਣੀ ਨੂੰ, ਚਾਹੇ ਉਹ ਗਰੀਬ, ਚਾਹੇ ਉਹ ਸ਼ਾਹੂਕਾਰ ਹੈ, ਚਾਹੇ ਉਹ ਮਜ਼ਦੂਰ, ਚਾਹੇ ਉਹ ਬਿਜ਼ਨਸਮੈਨ ਹੈ, ਲੈ ਵੀ ਉਹ ਅੱਜ ਜਿੰਨਾ ਕੁ ਖੁਸ਼ ਹੈ ਇਹ ਕਿਰਪਾ ਉਹਨਾਂ ਦੀ ਹੈ। ਤੇ ਬਾਕੀ ਜੋ ਮੋਦੀ ਜੀ ਨੇ ਆਪਣਾ ਜ਼ੋਰ ਲਾਇਆ ਉਹ ਵਾਕਿਆ ਹੀ ਕਾਬਲੇ ਤਾਰੀਫ ਵੀ ਹੈ।
ਸਵੇਰ ਦੀ ਸਰ ਇਹ ਇਹ- ਇਹ ਕਿੰਨੀ ਕੁ ਅੱਜ ਫਿਰ ਭਗਤੀ ਕੀਤੀ, ਅੱਜ ਕਿੰਨੀ ਕੁ ਭਗਤੀ ਕਰੋਗੇ ਇਸ ਮੌਕੇ?
ਭਗਤੀ ਨਹੀਂ ਜੀ, ਭਗਤੀ ਤਾਂ ਤੁਰਦੇ ਫਿਰਦੇ ਵੀ ਹੋ ਜਾਂਦੀ ਹੈ, ਕੰਮ ਕਰਦੇ ਵੀ ਭਗਤੀ ਹੈ, ਜ਼ਰੂਰੀ ਨਹੀਂ ਬਹਿ ਕੇ ਭਗਤੀ ਹੋਣੀ ਹੈ। ਪਰ ਇਹ ਜੋ ਪਿਛਲੇ ਪੰਦਰਾਂ ਦਿਨਾਂ ਤੋਂ ਹੀ ਜੋ ਮੀਡੀਆ, ਟੈਲੀਵਿਜ਼ਨ, ਟੀਵੀਆਂ ਤੇ ਜੋ ਆ ਰਿਹਾ ਵਾ, ਉਹਨੂੰ ਦੇਖ ਕੇ ਇੰਨੀ ਪ੍ਰਸੰਨਤਾ ਹੋ ਰਹੀ ਹੈ ਕਿ ਯਕੀਨ ਮੰਨੋ ਕਿ ਪਿਛਲੇ ਪੰਦਰਾਂ ਦਿਨਾਂ ਤੋਂ ਲੋਕਾਂ ਨੂੰ ਕੋਈ ਹੋਰ ਕੁਛ ਯਾਦ ਨਹੀਂ ਸੀ। ਹਰ ਘਰ ਝੰਡੇ ਲਗਾਏ ਜਾ ਰਹੇ ਨੇ, ਹਰ ਘਰ 'ਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਕੋਈ ਦੀਏ ਖਰੀਦ ਰਿਹਾ ਵਾ, ਕੋਈ ਝੰਡੇ ਖਰੀਦ ਰਿਹਾ, ਕੋਈ ਕੁਛ ਖਰੀਦ ਰਿਹਾ ਵਾ। ਔਰ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹਾ ਦਿਨ ਪਤਾ ਨਹੀਂ ਕਹਾਂ ਕਦੋਂ ਆਉਣਾ, ਕਦੋਂ ਨਹੀਂ ਆਉਣਾ, ਪਰ ਜੋ ਆਹ ਦਿਨ ਹੈ ਆਪਣੀ ਜ਼ਿੰਦਗੀ ਸਭ ਤੋਂ ਵੱਡਾ ਦਿਨ ਹੈ।
ਸੋ ਇਹ ਸਨ ਸਾਡੇ ਨਾਲ ਜਿਹੜੇ ਕਿ ਇਹ ਰਮਨ ਜੀ ਵਾਈਨ ਕੰਟਰੈਕਟਰ। ਦੇਖੋ, ਇਹ ਕੋਈ ਜਿਹੜੀ ਕਿ ਇੱਥੇ ਸਾਰੇ ਧਰਮਾਂ ਦੇ ਜਿਹੜੇ ਕਿ ਲੋਕ ਆਏ ਨੇ। ਔਰ ਦੇਖੋ, ਮੈਂ ਇੱਕ ਵਾਰੀ ਕੈਮਰਾਮੈਨ ਨੂੰ ਸਿੱਧੀਆਂ ਤਸਵੀਰਾਂ ਦੇ, ਮੰਦਿਰ ਦੇਖੋ, ਸ਼ਾਮ ਪੈ ਚੁੱਕੀ ਹੈ, ਮੰਦਿਰ ਕਿਸ ਤਰ੍ਹਾਂ ਖੂਬਸੂਰਤ ਮੰਦਿਰ ਨੂੰ ਸਜਾਇਆ ਗਿਆ। ਔਰ ਇਹ ਪ- ਇਹ ਪਰ- ਲੋਕ ਹੁਣ ਥੋੜ੍ਹੀ ਦੇਰ ਤੱਕ ਜਿਹੜੇ ਕਿ ਆਪਸ ਦੇ ਵਿੱਚ ਘਰਾਂ ਦੇ ਵਿੱਚ ਜਾਂ ਮੰਦਿਰਾਂ ਦੇ ਵਿੱਚ ਦੀਪਮਾਲਾ ਇਹ ਸ਼ੁਰੂ ਕਰਨਗੇ। ਥੋੜ੍ਹੀ ਦੇਰ ਤੱਕ ਤਸਵੀਰਾਂ ਹੋਰ ਵੀ ਦਿਖਾਵਾਂਗੇ।